ਇਹ ਕੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈ ਨਾ ਜਿੰਨੇ ਵੀ ਲੜਕੇ ਸੀ نیچے ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਉਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਦੋਂ ਹਾਈ ਫੇਰੀ ਸਰਕਾਰਾਂ ਉਹਨਾਂ ਤੱਕ ਕਿਸੇ ਪਹੁੰਚਦਾ ਰਹੀ ਹੈ। ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ। ਲੇਕਿਨ ਸ਼ਰੋਮਣੀ ਕਾਲੀ ਦੀ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਹੀ ਹੋਈ ਹੈ। ਸ਼ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਕਿੱਜੇ ਉਸੇ ਚੌਥੇ ਨੰਬਰ ਤੇ। ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਆਈਆਂ ਸੀ। ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਜੱਥੇਬੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸਾ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗਲੈਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਹਿ ਲੋ ਦਬ ਦਬਾਅ ਕਹਿ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋਂ ਵੋਟ ਪਾਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਪਹੁੰਚਾ ਸਰਕਾਰਾਂ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਥੇ ਪਰਚੇ ਪਾਦ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਅਪ ਚੜਦੀ ਕਲਾ ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹੈਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰਸ ਤੇ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਉਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਸ਼ਾਈ ਹੋਈ ਆ ਦੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਫੇਰ ਸਰਕਾਰਾਂ ਉਹਨਾਂ ਤੱਕ ਕਿਛ ਨਹੀਂ ਪਹੁੰਚਦਾ ਰਹੀ ਲਈ ਤਾਂ ਦੇਰ ਕੇ ਨਤੀਜੇ ਆਵਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਹੀ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤਿੱਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਨ ਤੇ ਜਥੇਬੰਦੀਆਂ ਦੀ ਵੀ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਜ਼ਰੂਰੀ ਹੈ ਵੀ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਹਿ ਲੋ ਦਬ ਦਬਾ ਕੇ ਲੋ ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਣ ਦੇਣਾ ਘਰੋਂ ਵੋਟ ਪਾਉਣ ਚ ਹੈ ਨਾ ਤੇ ਕਿਤਨੇ ਧੱਕੇਸ਼ਾਹੀ ਬਹੁਤ ਆਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੋਰਦਾ ਸੀ ਉੱਤੇ ਪਰਚੇ ਪਾ ਨਹੀਂ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ